ਉਦੋਂ ਇਹਦਾ ਹੋਰ ਹੋਊਗਾ। ਜਦੋਂ ਇਸ ਧਰਤੀ ਦੇ ਗੁਰਦੁਆਰੇ ਦੇ ਅੰਦਰ ਇਹੋ ਦਮਾਲਾ ਵਾ, ਇਹਦਾ ਰੂਪ ਹੋਰ ਹੋਊਗਾ। ਇੱਕ ਬੰਦਾ ਵਾ, ਮਹਾਰਾਜ ਨੇ ਆਖਿਆ, ਸਿਰ ਗੁੰਮੀਏ ਮੀਣੀਏ ਮਸੰਦੀਏ ਜਾਣ, ਜੋ ਜੋ ਗੁਰ ਕੇ ਮੰਤਰਹੀਣ ਮੋਹ ਮੁੰਨੇ ਧੀਆਂ ਮਾਰ ਇਨ ਸੰਗ ਮੇਲ ਨਾ ਕੀਜੀਏ ਆਖੀ ਕਰਤਾਰੇ। ਸਾਰਿਆਂ ਵਾਸਤੇ ਨਹੀਂ ਵੀਡੀਓ, ਬਾਬਾ ਫਤਿਹ ਸਿੰਘ ਜੀ ਦੇ ਜਥੇ ਦੇ ਸਿੰਘਾਂ ਵਾਸਤੇ ਜਿਹੜੇ ਕਹਿੰਦੇ ਅਕਾਲ ਪੁਰਖ ਕੀ ਫੌਜ ਆ ਅਸੀਂ। ਕੋਈ ਬੰਦਾ ਮੋਨਾ ਕੋ ਨਾ ਉਧਰੋਂ ਉਹਨੇ ਗਧੀ ਚੁੰਗੀ ਆ, ਸਿਕਿਉਰਿਟੀ ਜੋ ਖਲੋਤਾ ਵਾ ਤੁਹਾਡੇ, ਉਹਨੇ ਸਾਰੇ ਐ ਬਾਣੇ ਨੂੰ ਦਾੜੀ ਨੂੰ ਹੱਥ ਲਾਤਾ, ਸ਼ਸਤਰਾਂ ਨੂੰ ਲਾਤਾ, ਕੀ ਤੁਹਾਡਾ ਰਹਿ ਗਿਆ ਤਪ? ਤੋ ਉਹੜਾ ਤਪ ਆ, ਉਹਨੂੰ ਸਾਂਭਣ ਦੀ ਲੋੜ ਆ। ਨੈਟ ਤੇ ਵੀਡੀਓ ਪਾਉਣ ਦੀ ਲੋੜ ਨਹੀਂ ਹੈਗੀ ਤੁਹਾਨੂੰ। ਜੋ ਤੁਸੀਂ ਅਸਲੀਅਤ ਜੇ ਨਾ, ਉਹਨੂੰ ਦਿਖਾਓ ਨਾ, ਉਹਨੂੰ ਬਣੋ ਅਸਲ 'ਚ। ਹੁਣ ਤੇ ਇੰਨਾ ਹੋ ਗਿਆ ਵਾ ਵੀ ਮਾਈਕ 'ਚ ਬੋਲਦਾ ਨਾ ਕਈ ਵਾਰੀ ਸ਼ਰਮ ਆ ਜਾਂਦੀ ਆ ਵੀ ਜੋ ਮੈਂ ਇੰਨੀ ਉੱਚੀ ਉੱਚੀ ਪੜ੍ਹ ਕੇ ਸੁਣਾ ਰਿਹਾ ਵਾਂ, ਮੈਂ ਖੁਦ ਨਹੀਂ ਹੈਗਾ ਉਹ। ਵੀ ਇਹ ਮਾਈਕ ਸਪੀਕਰ ਕਿਉਂ ਲਾਏ ਆ? ਰੱਬ ਮਤਲਬ ਰੱਬ ਨੂੰ ਪਤਾ ਨਹੀਂ ਆ? ਇੰਨੇ ਇੰਨੇ ਵੱਡੇ ਦਰਬਾਰ ਲੱਗ ਲਏ ਦੇ ਲੋਕਾਂ ਦੇ ਗਲੇਡੂ ਘਟਾਏ ਜਾ ਰਹੇ ਨੇ। ਭਾਈ ਉਹਨਾਂ ਨੇ ਜੰਗ ਕੀਤਾ ਵਾ, ਉਹਨਾਂ ਨੇ ਇਦਾਂ ਤਰਲੇ ਨਹੀਂ ਲਏ। ਉੱਥੇ ਫਿਲਮ 'ਚ ਦਿਖਾਤਾ ਵੀ ਦਮਾਲਾ ਬੰਨ੍ਹ ਕੇ ਸਰਕਾਰ ਤੇ ਕੋਈ ਵੀ ਨਹੀਂ ਸਿੰਘ ਦਾ ਦਮਾਲਾ ਸਿਰ ਤੇ ਰਹਿਣ ਦਿੰਦੇ ਜਦੋਂ ਫੜਦੇ ਨੇ। ਤੇ ਉੱਥੇ ਦਿਖਾਉਂਦੇ ਵੀ ਕਚਹਿਰੀ ਜਿੱਦਾਂ ਚੋਲਾ ਪਾਇਆ, ਕਮਰ ਕੱਸਾ ਵੀ ਲਾਇਆ ਵਾ, ਦਮਾਲਾ ਵੀ ਝੁਲਾਇਆ ਵਾ। ਆ ਫੜਿਆ ਇੱਕ ਉੱਥੇ ਟਰੱਕ ਵਾਲਾ ਜਿਹੜਾ ਉੱਥੇ ਅਮਰੀਕਾ 'ਚ, ਉਹਦੇ ਨੰਗੇ ਸਿਰ ਹੀ ਲੈ ਕੇ ਗਏ ਕਿੰਨੇ ਬੰਦਿਆਂ ਨੂੰ, ਜਿਹੜੇ ਅੰਮ੍ਰਿਤਧਾਰੀ ਆ, ਨੰਗੇ ਸਿਰ ਰੱਖਿਆ ਉਹਨਾਂ ਨੂੰ ਜੇਲ੍ਹਾਂ 'ਚ। ਹੁਣ ਵੀ ਰੱਖਦੇ ਰਹੇ ਆ, ਮੁਗਲਾਂ ਵੇਲੇ ਵੀ ਰੱਖਦੇ ਰਹੇ ਆ, ਅੰਗਰੇਜ਼ਾਂ ਵੇਲੇ ਵੀ ਰੱਖਦੇ ਰਹੇ ਆ। ਜੇਲ੍ਹ ਦਾ ਸੰਵਿਧਾਨ ਆ, ਪਰ ਵਿਜ਼ੂਅਲ ਇਹੋ ਜਿਹੇ ਤੁਹਾਡੇ ਦਿਮਾਗ 'ਚ ਫਿੱਟ ਹੋ ਚੁੱਕੇ ਨੇ ਕਿ ਤੁਸੀਂ ਜੋ ਸੋਚਦੇ ਜੋ ਦੁਨੀਆ ਕੁਝ ਹੋ ਰਿਹਾ, ਜੋ ਜ਼ਿੰਦਗੀ ਅਸਲ 'ਚ ਉਹ ਕੁਝ ਹੋ ਰਿਹਾ ਭਾਈ। ਤੋ ਅਸਲੀ ਬਣੋ, ਨਕਲੀ ਨਾ ਬਣੋ। ਇਹ ਨਕਲੀ ਦੁਨੀਆ ਵਾ ਜਿਹ 'ਚ ਤੁਸੀਂ ਇਸ ਸਰੀਰ ਨੂੰ ਵੇਖ ਰਹੇ ਜੇ। ਤੁਸੀਂ ਤਾਂ ਮੈਨੂੰ ਜਾਣਦੇ ਵੀ ਨਹੀਂ ਜੇ। ਸਿਰਫ ਤੁਸੀਂ ਇੱਕ ਆਵਾਜ਼ ਨੂੰ ਜਾਣਦੇ ਜੇ, ਉਹਨੂੰ ਪਿਆਰ ਕਰਦੇ ਜੇ। ਉਹ ਆਵਾਜ਼ ਤੁਸੀਂ ਕਹਿੰਦੇ ਜੀ ਇਸ ਸਰੀਰ ਦੀ ਆ। ਭਾਈ ਉਹ ਆਵਾਜ਼ ਉਸ ਵਾਹਿਗੁਰੂ ਦੀ ਆ, ਉਹ ਸ਼ਬਦ ਉਸ ਵਾਹਿਗੁਰੂ ਦੇ ਆ, ਆ ਬਾਣਾ ਉਸ ਵਾਹਿਗੁਰੂ ਦਾ ਵਾ, ਆ ਵੀ ਉਸ ਵਾਹਿਗੁਰੂ ਦਾ ਹੀ ਆ। ਤੇ ਆੜਾ ਦਿੱਤਾ ਵਾ ਨਾ ਗੁਰੂ ਸਾਹਿਬ ਜੀ ਨੂੰ ਪੰਜਾਂ ਨੇ, ਉਹਨਾਂ ਕਿਹਾ ਕੀ ਦਓਗੇ ਮਹਾਰਾਜ? ਪੁੱਛਦੇ ਅੰਮ੍ਰਿਤ ਛਕਾਉਣ ਤੋਂ ਪਹਿਲਾਂ ਵੀ ਜਿੱਦਣ ਪੰਥ ਦੇ ਬਾਣਾ ਜੀ ਦੀ ਕੀ ਸਿਰ ਦਓਗੇ? ਜਿਹੜਾ ਕਹਿੰਦਾ ਵੀ ਚੜ੍ਹਦੀ ਕਲਾ, ਉਹ ਬਾਬਾ ਦੀਪ ਸਿੰਘ ਜੀ ਨੇ ਇਦਾਂ ਕਿਹਾ ਸੀ। ਸਾਰੇ ਇਦਾਂ ਹੀ ਕਹਿੰਦੇ ਆ, ਕਿਸੇ ਨੂੰ ਬੱਧਾ ਨਹੀਂ ਵੀ ਤੁਸੀਂ ਇੱਥੇ ਮਤਲਬ ਰੁਕੋ ਵੀ ਤੁਹਾਨੂੰ। ਉਹਨਾਂ ਕਿਹਾ ਲਕੀਰ ਖਿੱਚੀ ਆ, ਜਾਓ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਤੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਜੇ ਤੇ ਪ੍ਰਭੂ ਨੂੰ ਪਾਉਣ ਵਾਸਤੇ ਆ ਤਾਂ ਚੜ੍ਹਦੀ ਕਲਾ ਸੁਣੋ ਸਮਝੋ, ਨਹੀਂ ਤੇ ਭਾਈ ਚੜ੍ਹਦੀ ਕਲਾ ਹੀ ਆ। ਜੇ ਤੁਸੀਂ ਮਤਲਬ ਇਹਦਾ ਟੌਰ ਹੀ ਆ ਵੀ ਵਧੀਆ ਕਮਰ ਕੱਸਾ ਲਾਇਆ ਵਾ ਹਨਾ। ਹੁਣ ਇਹ ਜਿਹੜਾ ਸੀਸਾ ਵਾ ਜਿਹੜਾ ਮੈਂ ਹੁਣ ਜੇਬ ਚੋਂ ਕੱਢਣ ਡਿਆ, ਤੇ ਜਿਹੜੀ ਬੱਤੀ ਇਹਨੂੰ ਦੇ ਵਿੱਚ ਪਾਈ ਆ, ਜਿਹੜੀ ਇਹਦੀ ਚੇਤਨਤਾ ਵਾ, ਉਹ ਤੁਹਾਡੇ ਅੰਦਰ ਕਿੰਨੀ ਮਤਲਬ ਉੱਕਰੀ ਜਾ ਰਹੀ ਆ ਕਿੱਡੇ ਬਰੀਕੀ ਦੇ ਨਾਲ, ਤੁਹਾਨੂੰ ਉਹਦਾ ਅਜੇ ਅੰਦਾਜ਼ਾ ਵੀ ਨਹੀਂ ਹੈਗਾ। ਤੇ ਜੇ ਕਿਸੇ ਦੀ ਇੱਛਾ ਵਾ ਉਹਨੂੰ ਹੋਰ ਬਰੀਕੀ 'ਚ ਸਮਝਣ ਵਾਸਤੇ ਵੀ ਇਹ ਕਾਲੇ ਜਾਦੂ ਵਾਂਗੂ ਇਹ ਕਾਲੇ ਰੰਗ ਦਾ ਸੀਸਾ, ਜਿਸ ਤਰ੍ਹਾਂ ਕਾਲਾ ਜਾਦੂ ਹੁੰਦਾ ਨਾ, ਇੱਕ ਬਲੈਕ ਮੈਜਿਕ, ਇੱਕ ਬਲੈਕ ਮਿਰਰ ਆ, ਇਹ ਇੱਕ ਸ਼ੋਅ ਵੀ ਬਣਾਇਆ ਬਲੈਕ ਮਿਰਰ ਇਹਦੇ ਤੇ ਹੀ ਵੀ ਇਹ ਕਿੱਡਾ ਖਤਰਨਾਕ ਆ ਇਹ। ਆ ਵੀਰ ਬੰਦ ਹੋ ਜਾਣੇ ਆ, ਆਹੋ ਚੱਲਣਾ ਜੇ ਫਿਰ ਗਾਂਹ ਬਸ ਆੜਾ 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 ਕਾਲਾ ਜਿਹਾ ਵਾ। ਤੋ ਇਹ ਕਿੰਨਾ ਘਾਤਕ ਹੋ ਜਾਊਗਾ ਉਸ ਸ਼ੋਅ 'ਚ ਜਾ ਕੇ ਵੇਖ ਲਵੋ। ਮੈਂ ਇੱਥੇ ਬਹੁਤਾ ਸਿਰ ਨਹੀਂ ਖਪਾਉਣਾ। ਤੋ ਸਿਰਫ ਇੰਨਾ ਕਿਹਾ ਮੈਂ ਇੱਕ ਘੰਟੇ ਤੋਂ ਬਾਅਦ ਬੋਲਾਂ, ਮੈਨੂੰ ਕਾਹਲੀ ਪੈਣ ਡਿਆ ਪੈਂਦੀ, ਮੈਂ ਮਤਲਬ ਫਿਰ ਰਫ ਚੱਲ ਪੈਂਦਾ ਬਹੁਤ ਜ਼ਿਆਦਾ। ਮੇਰੀ ਇੱਕ ਲਿਮਟ ਆ ਬਾਈ। ਜਿੰਨਿਆਂ ਦਾ ਵੀ ਮੈਂ ਦਿਲ ਦੁਖਾ ਚੁੱਕਾ ਵਾਂ ਹੁਣ ਤੱਕ ਇਸ ਵੀਡੀਓ 'ਚ ਵੀ ਤੇ ਅਸਲ ਜ਼ਿੰਦਗੀ 'ਚ ਵੀ, ਮੈਨੂੰ ਮਾਫ ਕਰ ਦਿਓ। ਮੈਨੂੰ ਤੁਹਾਡੇ ਸਾਰਿਆਂ ਨਾਲ ਕੋਈ ਨਹੀਂ ਹੈਗਾ, ਮੈਨੂੰ ਸਿਰਫ ਇੱਕ ਨਿੱਕੇ ਨਿੱਕੇ ਬੱਚਿਆਂ ਨਾਲ ਵਾ, ਕਿਉਂਕਿ ਮੈਂ ਬਚਪਨ ਤੋਂ ਇਸ ਚੀਜ਼ ਦਾ ਐਡਿਕਟਡ ਹਾਂ। ਰੋਜ਼ ਇੰਸਟਾਗ੍ਰਾਮ ਡਿਲੀਟ ਕਰਦਾ ਵਾਂ, ਰੋਜ਼ ਭਰਦਾ ਵਾਂ। ਇੱਥੋਂ ਦੂਰ ਹੋ ਕੇ ਵੀ ਦੂਰ ਨਹੀਂ ਹੋਇਆ ਜਾਂਦਾ, ਐਡਾ ਮਾੜਾ ਨਸ਼ਾ ਵਾ। ਤੇ ਨਸ਼ਾ ਤੁਸੀਂ ਇਕੱਲਾ ਇਕੱਲਾ ਬੰਦਾ ਕਰਨ ਡੇ ਜੀ। ਮੇਰੇ ਡਾਕਟਰ ਨੇ ਮੈਨੂੰ ਮਨਾ ਵੀ ਕੀਤਾ ਇਹਨੂੰ ਚਲਾਉਣ ਵਾਸਤੇ, ਪਰ ਫਿਰ ਵੀ ਬਾਬਾ ਜੀ ਵੀਡੀਓ ਪਾਓ ਤੁਸੀਂ, ਬਾਬਾ ਜੀ ਤੁਹਾਡੀ ਆਵਾਜ਼ ਹੀ ਜ਼ਿਆਦਾ ਹੀ ਸਿਰਾ ਲਾਤਾ ਤੁਸੀਂ ਯਾਰ, ਪਾਸ਼ੋ ਚੈਨਲ ਬਣਾਓ ਤੁਸੀਂ। ਫਿਰ ਉਹ ਜਦੋਂ ਵੀਡੀਓ ਵਿੰਦੇ ਆ, ਬਾਈ ਇੰਨੇ ਵੀ ਉਹ ਚੰਗੇ ਪੈਸੇ ਛਾਪਣ ਡਿਆ ਹੈ, ਗੁਰਬਾਣੀ ਦੇ ਵਿੱਚ ਐਡ ਆ ਜਾਂਦੀ ਆ ਹਨਾ ਡ੍ਰੀਮ ਇਲੈਵਨ ਦੀ। ਇਹ ਕਹਿੰਦਾ ਮੈਂ ਜੂਆ ਤਾਂ ਖੇਡਦਾ ਵਾਂ, ਮੈਂ ਪਿੰਡ 'ਚ ਪਾਰਕਾਂ ਬਣਾਉਣੀਆਂ, ਕੁੜੀਆਂ ਦੇ ਵਿਆਹ ਕਰਨੇ। ਯਾਰ ਰਹਿਣ ਦੇਗਾ, ਕੁਆਰੀਆਂ ਰਹਿਣ ਦੇ ਉਹਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।